ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਗੁੰਮ ਪਾਈਪਿੰਗ ਵਿਦ ਸਲਵਾਰ ਦਾ ਕੱਪੜਾ ਲਗਾ ਕੇ ਲਗਾਉਣਾ ਦੱਸਾਂਗੀ। ਸਭ ਤੋਂ ਪਹਿਲਾਂ ਆਪਾਂ ਚਾਕਾ ਘੇਰੇ ਤੇ ਇਸ ਤਰ੍ਹਾਂ ਨਿਸ਼ਾਨ ਲਾ ਲੈਣੇ, ਜਿੰਨਾ ਘੇਰਾ ਹੈ ਓਨਾ। ਨਿਸ਼ਾਨ ਲਾਉਣ ਤੋਂ ਬਾਅਦ ਇਸ ਤਰ੍ਹਾਂ ਆਪਾਂ ਲੈਸ ਰੱਖ ਕੇ ਉਸ ਦੇ ਉੱਪਰ ਉੱਪਰ ਸੀਨ ਲਗਾ ਦੇਣੀ ਹੈ। ਸੀਨ ਆਪਾਂ ਲਾ ਕੇ ਇਸ ਤੋਂ ਆਪਾਂ ਕੱਟ ਨਹੀਂ ਕਰਨਾ, ਦੂਸਰੀ ਚਾਕ ਵੱਲ ਇਸ ਤਰ੍ਹਾਂ ਹੀ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਇਸ 'ਤੇ ਸੀਨ ਲਾਉਣੀ ਹੈ, ਜਿਹਦੇ ਨਿਸ਼ਾਨ ਲੱਗੇ ਆ ਉਹਦੇ ਉੱਪਰ ਉੱਪਰ ਆਪਾਂ ਇਹ ਵੀ ਲੈਸ ਲਾ ਦੇਣੀ, ਜਿਵੇਂ ਆਪਾਂ ਅੱਗੇ ਲਗਾ ਕੇ ਆਏ ਆ। ਇਸ ਤਰ੍ਹਾਂ ਸਾਰੇ ਲਾ ਲੈਣੀ ਹੈ। ਇੱਧਰ ਲਿਆ ਕੇ ਕੱਟ ਕਰ ਦੇਣਾ ਹੈ। ਇਸ ਤਰ੍ਹਾਂ ਲੈਸ ਲਾਉਣ ਤੋਂ ਬਾਅਦ ਸਾਰੇ ਆਪਾਂ ਚਾਕਾ ਘੇਰੇ 'ਤੇ ਲਾ ਲਈ ਆ। ਇਸ ਤਰ੍ਹਾਂ ਲਾਉਣ ਤੋਂ ਬਾਅਦ ਕਟਿੰਗ ਕਿਤੋਂ ਨਹੀਂ ਕਰਨੀ, ਸਾਰੀ ਲੈਸ ਆਪਾਂ ਇਸ ਤਰ੍ਹਾਂ ਹੀ ਆਲੇ ਦੁਆਲੇ ਘੁਮਾ ਦੇਣਾ ਹੈ। ਆਹ ਵੇਖੋ, ਇੱਦਾਂ ਘੁਮਾ ਕੇ ਜਿੱਥੋਂ ਆਪਾਂ ਸ਼ੁਰੂ ਕੀਤੀ ਆ ਉੱਥੇ ਹੀ ਐਂਡਿੰਗ ਕਰਕੇ ਆਪਾਂ ਉੱਥੋਂ ਕੱਟ ਕਰ ਦੇਣਾ ਹੈ। ਇਸ ਤਰ੍ਹਾਂ ਚਾਕਾ ਘੇਰੇ 'ਤੇ ਲੈਸ ਲੱਗ ਗਈ। ਫਿਰ ਆਪਾਂ ਇਹਦੇ ਨਾਲ ਨਾਲ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਬਾਕੀ ਕੱਪੜੇ ਦੀ ਕਟਿੰਗ ਕਰ ਦੇਣੀ ਹੈ। ਇਸ ਤਰ੍ਹਾਂ ਕਟਿੰਗ ਕਰਕੇ ਸਾਰੇ ਚਾਕਾ ਘੇਰੇ ਦੀ ਤਾਂ ਕਟਿੰਗ ਕਰ ਲੈਣੀ ਹੈ। ਫਿਰ ਆਪਾਂ ਲੰਮੀ ਪੱਟੀ ਬਣਾਉਣੀ ਹੈ ਸਲਵਾਰ ਦੇ ਕੱਪੜੇ ਦੀ, ਜੋੜ ਪਾ ਲੈਣਾ ਕਿਉਂਕਿ ਲੰਮੀ ਸਾਨੂੰ ਚਾਕਾ ਘੇਰੇ ਸਾਰੇ ਆਪਾਂ ਲਾਉਣੀ ਹੈ। ਆਪਾਂ ਇਸ ਤਰ੍ਹਾਂ ਸਟਾਰਟ ਕਰਕੇ ਇੱਦਾਂ ਕੱਪੜਾ ਰੱਖ ਲੈਣਾ, ਲੈਸ ਦੇ ਨਾਲ ਨਾਲ ਆਪਾਂ ਸੀਨ ਲਗਾ ਦੇਣੀ। ਪੱਟੀ ਆਪਣੀ ਲੰਮੀ ਹੋਣੀ ਚਾਹੀਦੀ ਹੈ ਕਿਉਂਕਿ ਆਪਾਂ ਚਾਕਾ ਘੇਰੇ 'ਤੇ ਸਾਰੀ ਘੁਮਾਉਣੀ ਹੁੰਦੀ ਆ। ਸਾਰੇ ਲਾ ਘੇਰੇ ਦੀ ਨੋਕ ਤਾਂ ਆਪਾਂ ਕਟਿੰਗ ਨਹੀਂ ਕਰਨੀ, ਉਸ ਤਰ੍ਹਾਂ ਹੀ ਫੋਲਡ ਕਰ ਦੇਣੀ ਹੈ। ਸਾਰੇ ਆਪਾਂ ਇੱਦਾਂ ਚਾਕ ਘੇਰੇ ਘੁਮਾ ਕੇ ਲਾ ਲੈਣੀ ਹੈ। ਨੁੱਕਰ 'ਚ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ, ਕਟਿੰਗ ਨਹੀਂ ਕਰਨੀ, ਫੋਲਡ ਹੀ ਕਰਨਾ ਹੈ ਇਸ ਤਰ੍ਹਾਂ। ਫਿਰ ਇਸ ਨੂੰ ਅੰਦਰ ਬਾਹਰ ਕਰਕੇ ਦੇਖੋ, ਇਹਨੂੰ ਫੋਲਡ ਕਰਕੇ ਇਸ 'ਤੇ ਕੱਚਾ ਪਾ ਦੇਣਾ ਹੈ। ਅੰਦਰ ਬਾਹਰ ਫੋਲਡ ਕਰਕੇ ਆ ਜਿਹੜੇ ਆਪਾਂ ਨੁੱਕਰ ਜਿੱਥੇ ਆਪਾਂ ਵੈਸੇ ਕੱਪੜੇ ਨੂੰ ਫੋਲਡ ਕਰ ਗਏ ਸੀ, ਉਹਨੂੰ ਇਸ ਤਰ੍ਹਾਂ ਕਰਕੇ ਆਪਾਂ ਉਸ ਨੂੰ ਅੰਦਰ ਬਾਹਰ ਸੀਨ ਲਾਉਣੀ ਹੈ। ਇਸ ਤਰ੍ਹਾਂ ਨੋਕ ਬਣਾ ਕੇ ਅੰਦਰ ਬਾਹਰ ਸੀਨ ਲਾਉਣੀ ਹੈ। ਇਸ ਤਰ੍ਹਾਂ ਸੀਨ ਲਗਾ ਕੇ ਐਕਸਟਰਾ ਕੱਪੜਾ ਜਿਹੜਾ ਉਹਦੀ ਕਟਿੰਗ ਕਰ ਦੇਣੀ। ਕਟਿੰਗ ਕਰਨ ਤੋਂ ਬਾਅਦ ਨੋਕ ਇਸ ਤਰ੍ਹਾਂ ਆਏਗੀ ਔਰ ਸਾਰਿਆਂ ਨੁੱਕਰਾਂ 'ਚ ਇਸੇ ਤਰ੍ਹਾਂ ਬਣਾ ਲੈਣਾ। ਤੇ ਦੇਖੋ ਆਪਣੇ ਘੇਰੇ ਦੀ ਕਿੰਨੀ ਸੋਹਣੀ ਸਫਾਈ 'ਚ ਕਿੰਨੇ ਵਧੀਆ ਤਰੀਕੇ ਨਾਲ ਲੈਸ ਗੁੰਮ ਨਾਲ ਸਲਵਾਰ ਦਾ ਕੱਪੜਾ ਅਟੈਚ ਹੋ ਗਿਆ ਹੈ। ਇਹੋ ਜਿਹੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.